ਜਲੰਧਰ ਰਾਸ਼ਟਰੀ ਸਫਾਈ ਕਰਮਚਾਰੀ ਸੰਗਠਨ ਵੱਲੋਂ ਹਰ ਸਾਲ ਇੱਕ ਬਹੁਤ ਹੀ ਵਧੀਆ ਉਪਰਾਲਾ ਕੀਤਾ ਜਾਂਦਾ ਹੈ। ਇਹ ਉਹ ਉਪਰਾਲਾ ਹੈ ਜੋ ਟੂ ਵੀਲਰ ਬਿਨਾਂ ਹੈਲਮਟ ਤੋਂ ਘਰੋਂ ਨਿਕਲ ਕੇ ਬਾਹਰ ਜਾਂਦੇ ਹਨ, ਉਹਨਾਂ ਨੂੰ ਇਹ ਪਤਾ ਨਹੀਂ ਹੁੰਦਾ ਕਿ ਵਾਪਸ ਆਉਣਾ ਹੈ ਕਿ ਨਹੀਂ ਆਉਣਾ। ਇਸ ਤਰ੍ਹਾਂ ਦਾ ਹੀ ਇੱਕ ਉਪਰਾਲਾ ਇਸ ਸੰਸਥਾ ਵੱਲੋਂ ਕੀਤਾ ਗਿਆ। ਇਹ ਸੰਸਥਾ ਦੇ ਪ੍ਰਧਾਨ ਸੂਰਜ ਵਾਲਮੀਕੀ ਜੀ ਦਾ ਕਹਿਣਾ ਹੈ, ਮੇਰੀਆਂ ਅੱਖਾਂ ਦੇ ਸਾਹਮਣੇ ਮਕਸੂਦਾ ਮੰਡੀ ਦੇ ਕੋਲ ਇੱਕ ਟਰੱਕ ਚਾਲਕ ਵੱਲੋਂ ਇੱਕ ਟੂ ਵੀਲਰ ਨੂੰ ਕੁਚਲ ਦਿੱਤਾ ਗਿਆ ਸੀ, ਕਿਉਂਕਿ ਉਸਨੇ ਹੈਲਮਟ ਨਹੀਂ ਸੀ ਪਾਇਆ, ਕਿਉਂਕਿ ਉਸਨੇ ਹੈਲਮਟ ਨਹੀਂ ਸੀ ਪਾਇਆ। ਉਸ ਨੂੰ ਦੇਖਦੇ ਹੋਏ ਇਸ ਸੰਸਥਾ ਵੱਲੋਂ ਹਰ ਸਾਲ ਕਿਸੇ ਨਾ ਕਿਸੇ ਚੌਂਕ ਪੁਲਿਸ ਮੁਲਾਜ਼ਮਾਂ ਦੇ ਨਾਲ ਜਿਨ੍ਹਾਂ ਲੋਕਾਂ ਵੱਲੋਂ ਹੈਲਮਟ ਨਹੀਂ ਪਾਏ ਜਾਂਦੇ, ਉਹਨਾਂ ਨੂੰ ਹੈਲਮਟ ਵੰਡੇ ਗਏ ਅਤੇ ਲੋਕਾਂ ਨੂੰ ਕਿਹਾ ਗਿਆ ਕਿ ਇਸ ਨੂੰ ਪਾ ਕੇ ਰੱਖਿਆ ਕਰੋ, ਇਸ ਨਾਲ ਆਪ ਦੀ ਜਾਨ ਬਚ ਸਕਦੀ ਹੈ, ਆਪ ਨੂੰ ਕੋਈ ਕਿਸੇ ਤਰ੍ਹਾਂ ਦਾ ਕੋਈ ਵੀ ਦੁਰਘਟਨਾ ਵੇਲੇ ਨੁਕਸਾਨ ਨਹੀਂ ਹੋਵੇਗਾ। ਹੋਰ ਕੀ ਕੁਝ ਕਿਹਾ, ਦੇਖੋ ਲਾਈਵ ਤਸਵੀਰਾਂ News Punjab ਤੇ ਪੱਤਰਕਾਰ ਲਵਪ੍ਰੀਤ ਸਿੰਘ ਦੀ ਖਾਸ ਰਿਪੋਰਟ ਜਲੰਧਰ ਸ਼ਹਿਰ ਤੋਂ।
ਭਾਜੀ, ਮੇਰਾ ਨਾਮ ਸੂਰਜ ਵਾਲਮੀਕੀ ਜੀ, ਰਾਸ਼ਟਰੀ ਸਫਾਈ ਕਰਮਚਾਰੀ ਸੰਗਠਨ ਤੋਂ ਜ਼ਿਲ੍ਹਾ ਮੀਡੀਆ ਇੰਚਾਰਜ ਜੀ।
ਸਰ, ਜਿਹੜੇ ਅੱਜ ਮਾਡਲ ਟਾਊਨ ਚੌਂਕ 'ਚ ਤੁਹਾਡੇ ਵੱਲੋਂ ਹੈਲਮਟ ਵੰਡੇ ਗਏ ਆ, ਕਿਸ ਤਰ੍ਹਾਂ ਦਾ ਉਪਰਾਲਾ ਲੱਗਦਾ ਤੁਹਾਨੂੰ?
ਇਹ ਸਰ ਸਾਲਾਨਾ ਹਰ ਸਾਲ ਵੰਡੀ ਦੇ ਆ। ਪਿਛਲੀ ਵਾਰੀ ਅਸੀਂ ਸੰਵਿਧਾਨ ਚੌਂਕ, ਉਸ ਤੋਂ ਪਿਛਲੀ ਵਾਰੀ ਗੁਰੂ ਨਾਨਕ ਮਿਸ਼ਨ ਚੌਂਕ ਵੰਡੇ ਸੀਗੇ, ਡੋਨੇਟ ਕੀਤੇ, ਕਿਉਂਕਿ ਅਸੀਂ ਜ਼ਿਆਦਾਤਰ ਨਾ ਫੀਲਡ ਦੇ ਵਿੱਚ ਰੋਡ ਤੇ ਰਹਿੰਦੇ ਆ ਤੇ ਅਸੀਂ ਦੇਖਦੇ ਕਿ ਜ਼ਿਆਦਾਤਰ ਐਕਸੀਡੈਂਟ ਹੁੰਦੇ ਸਿਰ ਦੀ ਸੱਟ ਲੱਗਣ ਕਰਕੇ ਔਨ the spot ਕਈ ਡੈਥ ਵੀ ਹੋ ਗਈ। ਤੇ ਇਸ ਕਰਕੇ ਸਾਡਾ ਉਪਰਾਲਾ ਇਹੀ ਆ, ਛੋਟਾ ਜਿਹਾ, ਸਾਰਿਆਂ ਦੇ ਸਹਿਯੋਗ ਦੇ ਨਾਲ ਕਿ ਹੈਲਮਟ ਪਾਓ, ਆਪ ਤਾਂ ਸੇਫ ਰਹੋ ਔਰ ਨਾਲ ਆਪਣੇ ਪਰਿਵਾਰ ਨੂੰ, ਬੱਚਿਆਂ ਨੂੰ ਵੀ ਸੇਫ ਰੱਖੋ।
ਤੁਹਾਡੀ ਅੱਖਾਂ ਦੇ ਸਾਹਮਣੇ ਕੋਈ ਘਟਨਾ ਹੋਈ ਆ, ਉਸ ਤੋਂ ਬਾਅਦ ਤੁਸੀਂ ਉਪਰਾਲਾ ਸ਼ੁਰੂ ਕੀਤਾ?
ਬਿਲਕੁਲ ਜੀ, ਸਾਡੀ ਅੱਖਾਂ ਦੇ ਸਾਹਮਣੇ ਘਟਨਾ ਹੋਈ ਆ ਜੀ, ਮਕਸੂਦਾ ਸਬਜ਼ੀ ਮੰਡੀ ਦੇ ਬਾਹਰ। ਅੱਛਾ। ਹਾਂਜੀ, ਟਰੱਕ ਸਿਰ ਉਹਨੇ ਕੁਚਲਤਾ ਸੀ ਤੇ ਔਨ the spot death ਹੋ ਗਈ ਸੀ, ਲੇਡੀ ਸੀਗੀ ਜੀ, ਆਪਣੀ ਭੈਣ ਆ।
ਉਹਨੇ ਹੈਲਮਟ ਨਹੀਂ ਪਾਇਆ ਹੋਇਆ ਸੀ?
ਹੈਲਮਟ ਨਹੀਂ ਪਾਇਆ ਸੀ, ਇਸ ਕਰਕੇ ਸਿਰ ਤੇ ਸੱਟ ਲੱਗਣ ਕਰਕੇ ਡੈਥ ਹੋਈ ਸੀ ਔਨ the spot.
ਹੁਣ ਤੁਸੀਂ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਅਸੀਂ ਜੀ ਮੀਡੀਅਮ ਦੇ ਮਾਧਿਅਮ ਰਾਹੀਂ, ਪ੍ਰਸ਼ਾਸਨ ਦੇ ਮਾਧਿਅਮ ਰਾਹੀਂ ਅਸੀਂ ਸਾਰਿਆਂ ਨੂੰ ਇਹੀ ਕਹਿੰਦੇ ਕਿ ਤੁਸੀਂ ਖੁਦ ਵੀ ਸੇਫ ਰਹੋ, ਹੈਲਮਟ ਪਾ ਕੇ ਰਹੋ ਔਰ ਆਪਣੇ ਪਰਿਵਾਰ ਨੂੰ ਵੀ ਸੇਫ ਰੱਖੋ ਜੀ।
ਜਿਹੜੇ ਲੋਕ ਪੁਲਿਸ ਵਾਲਿਆਂ ਨੂੰ ਦੇਖ ਕੇ ਭੱਜਦੇ ਆ ਨਾਕੇ ਦੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜਿਹੜੇ ਤੁਸੀਂ ਕਾਗਜ਼ ਆਪਣੇ ਪੂਰੇ ਰੱਖੋ, ਆਰਸੀ ਰੱਖੋ, ਇੰਸ਼ੋਰੈਂਸ ਰੱਖੋ, ਪ੍ਰਦੂਸ਼ਣ ਰੱਖੋ ਤੇ ਆਪਣਾ ਲਾਇਸੈਂਸ ਰੱਖੋ। ਤੁਹਾਨੂੰ ਕੋਈ ਡਰਨ ਦੀ ਲੋੜ ਨਹੀਂ, ਸਿਰ ਤੇ ਇੱਕ ਹੈਲਮਟ ਰੱਖੋ। ਦੇਖ ਕੇ ਦੌੜੋ ਨਾ, ਗੱਡੀ ਮੋੜੋ ਨਾ, ਜੇ ਮੋੜਦੇ ਆ ਤੁਸੀਂ ਅਗਲੇ ਦਾ ਨੁਕਸਾਨ ਕਰਾ ਦਿੰਦੇ, ਆਪਣਾ ਤਾਂ ਆਪ ਕਰਾਣਾ ਹੁੰਦਾ ਤੁਸੀਂ। ਇਸ ਕਰਕੇ ਪ੍ਰਸ਼ਾਸਨ ਕੋਲ ਡਰੋ ਨਾ, ਤੁਸੀਂ ਆਪਣੇ ਡਾਕੂਮੈਂਟ ਪੂਰੇ ਰੱਖੋ ਔਰ ਸਿਰ ਤੇ ਹੈਲਮਟ ਪਾ ਕੇ ਰਹੋ।
ਜਿਸ ਤਰ੍ਹਾਂ ਤੁਸੀਂ ਅੱਜ ਸੇਵਾ ਕੀਤੀ ਹੈਲਮਟ ਦੀ, ਹਾਂਜੀ। ਲੋਕਾਂ ਨੂੰ ਆਪ ਨਹੀਂ ਚਾਹੀਦਾ ਵੀ ਮੁੱਲ ਲੈ ਕੇ ਵੀ ਪਾਣੇ ਚਾਹੀਦੇ ਆ?
ਸਰ, ਇਹ ਤਾਂ ਦੇਖੋ, ਜੇ ਆਪਣਾ 4 ਲੱਖ ਦਾ, 5-5 ਲੱਖ ਵਾਲਾ ਮੋਟਰਸਾਈਕਲ ਹੁੰਦਾ, ਮਹਿੰਗੇ ਤੋਂ ਮਹਿੰਗਾ, ਹੈਲਮਟ ਸਿਰ ਤੇ ਨਹੀਂ। ਕਈ ਵੇਲੇ ਇੱਦਾਂ ਵੀ ਹੁੰਦਾ, ਕਹਿੰਦੇ ਸਾਡੇ ਵਾਲ ਖਰਾਬ ਹੁੰਦੇ, ਐਨਕ ਲਾਈ, ਇਸ ਕਰਕੇ ਸ਼ਰਮ ਨੂੰ ਸ਼ਰਮ ਮੰਨਦੇ ਹੈਲਮਟ ਪਾਉਣ ਨਾਲ, ਲੇਕਿਨ ਸੇਫਟੀ ਆ ਤੇ ਤਾਂ ਹੀ ਸਾਡੀ ਪਰਸਨੈਲਿਟੀ ਆ।
ਅੱਜ ਤੁਹਾਡੇ ਵੱਲੋਂ ਕਿੰਨੇ ਹੈਲਮਟ ਵੰਡੇ ਗਏ?
ਸਾਡੇ ਵੱਲੋਂ ਜੀ ਅੱਜ ਵੰਡੇ ਗਏ 60 ਹੈਲਮਟ ਜੀ।
ਜਿਸ ਤਰ੍ਹਾਂ ਦਾ ਤੁਸੀਂ ਉਪਰਾਲਾ ਕਰ ਰਹੇ ਹੋ, ਬਹੁਤ ਸਾਰੀਆਂ ਸੰਸਥਾਵਾਂ, ਉਹਨਾਂ ਨੂੰ ਚਾਹੀਦਾ ਇਸ ਤਰ੍ਹਾਂ ਦੇ ਉਪਰਾਲੇ ਕਰਨੇ?
ਜੀ ਸਰ, ਚਲੋ ਸੰਸਥਾਵਾਂ ਆਪਣੇ ਆਪਣੇ ਮਾਧਿਅਮ ਰਾਹੀਂ ਸਾਰਾ ਕੁਝ ਕਰ ਰਹੀ ਹੈ, ਲੇਕਿਨ ਹੈਲਮਟ ਦਾ ਵੀ ਇਹਨਾਂ ਨੂੰ ਕਰਨਾ ਹੀ ਚਾਹੀਦਾ ਜੀ, ਦੇਣਾ ਚਾਹੀਦਾ।
ਨੇ ਪੁਲਿਸ ਪ੍ਰਸ਼ਾਸਨ ਬੜਾ ਵਧੀਆ ਕਰਦੀ ਪਈ ਆ, ਕਿਉਂਕਿ ਕਈ ਕਈ ਮਤਲਬ ਕਹਿੰਦੇ ਕਿ ਪੁਲਿਸ ਨਜਾਇਜ਼ ਚਲਾਨ ਕਰਦੀ, ਪਰ ਮਤਲਬ ਇਹ ਚੀਜ਼ਾਂ ਕੋਈ ਨਹੀਂ ਦਿਖਾਉਂਦਾ ਕਿ ਹਾਂ ਵੀ ਪੁਲਿਸ ਸਾਡਾ ਮਤਲਬ ਸਾਥ ਵੀ ਦਿੰਦੀ, ਸਾਡੀ ਜਾਨ ਦੀ ਪਰਵਾਹ ਵੀ ਕਰਦੀ ਆ। ਤੇ ਬੜਾ ਵਧੀਆ ਲੱਗਾ ਭਾਜੀ ਨੂੰ ਮਿਲ ਕੇ। ਭਾਈ ਨੇ ਇੰਨਾ ਕੀਤਾ, ਚਲੋ ਸਾਡੇ ਕੋਲ ਹੈਲਮਟ ਨਹੀਂ ਸੀ, ਮੈਂ ਜਾ ਰਿਹਾ, ਭਾਈ ਨੇ ਆਪ ਰੋਕ ਕੇ ਦਿੱਤਾ। ਹਾਂਜੀ।
ਜਿਹੜੇ ਭਾਜੀ ਹੋਰ ਬੰਦੇ ਹੈਗੇ ਹੈਲਮਟ ਨਹੀਂ ਪਾਉਂਦੇ, ਭੱਜਦੇ, ਉਹਨਾਂ ਨੂੰ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਕਿਉਂਕਿ ਭਾਜੀ, ਚਲੋ ਕਈ ਬੰਦੇ ਹੁੰਦੇ ਕਿ ਇਹ ਆਪਣੇ ਕੋਈ ਚੀਜ਼ ਨਹੀਂ ਹੈਗੀ ਆ, ਕਾਗਜ਼ ਪੱਤਰ ਨਹੀਂ, ਚਲੋ ਇਹ ਸਾਡੇ ਦੁਸ਼ਮਣ ਨਹੀਂ ਹੈਗੇ, ਸਾਡੇ ਚਲੋ ਮਿੱਤਰ ਹੈ, ਭਰਾ ਹੀ ਹੈਗੇ ਆ। ਮਤਲਬ ਇਹਨਾਂ ਨੂੰ ਸਾਡੀ ਮਜਬੂਰੀ ਪਤਾ ਹੁੰਦੀ ਆ। ਸਾਨੂੰ ਮਤਲਬ ਕੋਆਪਰੇਟ ਕਰਨਾ ਚਾਹੀਦਾ। ਚਲੋ ਹਾਂ, ਇਹਨਾਂ ਨੇ ਕਹਿੰਦੇ ਕਿ ਹੈਲਮਟ ਪਾ ਕੇ ਚਲਾਓ, ਸਾਡੀ ਸੁਰੱਖਿਆ ਲਈ ਆ।
ਠੀਕ ਹੈ।
ਹਾਂਜੀ।
ਮੈਂ SI Kuldeep Singh, ERS traffic staff Jalandhar ਤੋਂ। ਅੱਜ ਮਾਡਲ ਟਾਊਨ ਲਾਈਟਾਂ ਤੇ ਨਾਕਾ ਲਗਾਇਆ ਗਿਆ। ਇੱਥੇ ਇੱਕ ਸੰਸਥਾ ਵੱਲੋਂ ਹੈਲਮਟ ਦੇ ਦਾਨ ਕੀਤਾ ਜਾ ਰਿਹਾ। ਮੈਂ ਤੇ ਲੋਕਾਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦਾ ਵੀ ਆਪ ਵੀ ਹੈਲਮਟ ਪਾਓ, ਦੋ ਪਹੀਆਂ ਦੇ, ਪਿਛਲੀ ਸਵਾਰੀ ਨੂੰ ਵੀ ਪਾਓ ਤੇ ਫੋਰ ਵੀਲਰ ਦੇ ਉੱਤੇ ਅਗਲੀ ਸਾਈਡ ਦੀਆਂ ਦੋਵੇਂ ਸਵਾਰੀਆਂ ਸੀਟ ਬੈਲਟ ਲਾ ਕੇ ਚੱਲਣ ਤਾਂ ਕਿ ਹੋਰ ਕੀਮਤੀ ਜਾਨਾਂ ਨੂੰ ਬਚਾਇਆ ਜਾ ਸਕੇ।
ਅੱਜ ਤਾਂ ਤੁਸੀਂ ਹੈਲਮਟ ਵੰਡੇ, ਪਰ ਲੋਕੀ ਦੇਖਣ ਨੂੰ ਮਿਲਿਆ ਕਿ ਵਾਪਸ ਜਾਂਦੇ ਜਾਂ ਫਿਰ ਡਰ ਕੇ ਭੱਜਣ ਦੀ ਕੋਸ਼ਿਸ਼ ਵੀ ਕਰ ਰਹੇ ਸੀ।
ਹਾਂਜੀ।
ਪਰ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਡਰਦੇ ਮਾਹੌਲ ਦੇ ਵਿੱਚ ਕਿਤੇ ਐਕਸੀਡੈਂਟ ਹੋ ਸਕਦਾ ਹੈ, ਕੁਝ ਵੀ ਐਸੀ ਘਟਨਾ ਹੋ ਸਕਦੀ ਹੈ ਜਿਸ ਨਾਲ ਲੋਕਾਂ ਦੀ ਕੋਈ ਵੀ ਦੁਰਘਟਨਾ ਹੋ ਸਕਦੀ ਹੈ, ਉਹਨੂੰ ਕਿਵੇਂ ਦੇਖਦੇ ਹੋ?
ਉਹਨਾਂ ਨੂੰ ਤਾਂ ਮੈਂ ਇਹੀ ਸੰਦੇਸ਼ ਦੇਣਾ ਚਾਹੁੰਦਾ ਵੀ ਇੱਦਾਂ ਨਹੀਂ ਮੁੜਨਾ ਚਾਹੀਦਾ, ਆ ਕੇ ਦੱਸ ਦਿਓ ਸਾਨੂੰ ਇੱਕ ਵਾਰੀ। ਅਸੀਂ ਇੱਦਾਂ ਨਹੀਂ ਵੀ ਉਸੇ ਵੇਲੇ ਉਹਦਾ ਚਲਾਨ ਕੱਟ ਦਿੰਦੇ ਆ, ਉਹਨੂੰ ਵਾਰਨਿੰਗ ਵੀ ਦਿੰਦੇ ਆ। ਇੱਦਾਂ ਮੁੜਨਾ ਨਹੀਂ ਚਾਹੀਦਾ ਬੈਕ, ਕਿਉਂਕਿ ਉਹਨਾਂ ਦੀ ਵਜ੍ਹਾ ਨਾਲ ਕਿਸੇ ਹੋਰ ਨੂੰ ਨੁਕਸਾਨ ਪਹੁੰਚ ਸਕਦਾ। ਪਹਿਲਾਂ ਤਾਂ
ਕਿਉਂਕਿ ਡਰ ਵਾਲਾ ਮਾਹੌਲ ਦੇ ਵਿੱਚ ਹਮੇਸ਼ਾ ਦੇਖਦੇ ਹਾਂ ਕਿ ਕੋਈ ਨਾ ਕੋਈ ਐਕਸੀਡੈਂਟ ਹੋ ਜਾਂਦਾ ਹੈ। ਹਮੇਸ਼ਾ ਜਦੋਂ ਕੋਈ ਵੀ ਵਾਹੀਕਲ ਜਦੋਂ ਮੁੜਦਾ ਅਚਾਨਕ ਤਾਂ ਐਕਸੀਡੈਂਟ ਦੀ ਦੁਰਘਟਨਾ ਦਾ ਕਾਰਨ ਬਣਦਾ ਹੈ। ਤਾਂ ਉਹ ਚੀਜ਼ਾਂ ਨੂੰ ਇੱਕ ਡਰ ਦਾ ਹਊਆ ਜਿਹੜਾ ਹੈ ਹਰ ਇੱਕ ਮਨ ਦੇ ਵਿੱਚ ਹੈ, ਉਹਨੂੰ ਕਿਵੇਂ ਕਹੋਗੇ?
ਉਹਨਾਂ ਨੂੰ ਤਾਂ ਮੈਂ ਇਹੀ ਕਹਿਣਾ ਚਾਹੁੰਦਾ, ਪਹਿਲਾਂ ਆਪਣੇ ਕਾਗਜ਼ ਪੂਰੇ ਰੱਖਣ, ਹੈਲਮਟ ਪਾ ਕੇ ਆਉਣ, ਕਿਸੇ ਕੋਲ ਡਰਨ ਦੀ ਲੋੜ ਹੀ ਨਹੀਂ। ਬਾਕੀ ਅਸੀਂ ਕੁਛ ਨਹੀਂ, ਪਿਆਰ ਨਾਲ ਗੱਲ ਕਰਦੇ ਹਾਂ। ਅਸੀਂ ਤੇ ਉਹਨੂੰ ਜੇ ਉਹਨੂੰ ਕੋਈ ਪ੍ਰੋਬਲਮ ਹੋਏਗੀ, ਅਸੀਂ ਉਹਨੂੰ ਵਾਰਨਿੰਗ ਦੇ ਦਿਆਂਗੇ ਵੀ ਅੱਗੇ ਤੋਂ ਚਲਾਨ ਉਹਨਾਂ ਹੈਲਮਟ ਪਾ ਕੇ ਆ। ਪੁਲਿਸ ਤੋਂ ਬਿਲਕੁਲ ਡਰਨਾ ਨਹੀਂ ਚਾਹੀਦਾ, ਪੁਲਿਸ ਨਾਲ ਫਰੈਂਡ ਵਾਲਾ ਮਾਹੌਲ 'ਚ ਰਹਿਣਾ ਚਾਹੀਦਾ।
ਠੀਕ ਹੈ, thank you.